ਚਾਚਾ ਆਪਣੇ ਭਤੀਜੇ ਦੇ ਨਾਮ ਜ਼ਮੀਨ ਕਰਵਾ ਸਕਦਾ ਜਾਂ ਪ੍ਰੋਪਰ ਰਜਿਸਟਰੀ ਕਰਵਾਉਣੀ ਪਊ?
ਨਹੀਂ, ਚਾਚਾ ਆਪਣੇ ਭਤੀਜੇ ਦੇ ਨਾਮ ਜ਼ਮੀਨ ਬਲੱਡ ਰਿਲੇਸ਼ਨ 'ਚ ਨਹੀਂ ਕਰਾ ਸਕਦਾ।
ਅੱਛਾ ਜੀ।
ਉਹ ਆਪਣੇ ਬੱਚਿਆਂ ਨੂੰ ਕਰਵਾ ਸਕਦਾ ਬਲੱਡ ਰਿਲੇਸ਼ਨ 'ਚ, ਘਰ ਵਾਲੀ ਨੂੰ ਕਰਵਾ ਸਕਦਾ, ਆਪਦੀ ਮਾਤਾ ਨੂੰ ਕਰਵਾ ਸਕਦਾ। ਇਹ ਜੇ ਚਾਚਾ ਭਤੀਜੇ ਨੂੰ ਕਰਾਵੇ, ਗਿਫਟ ਕਰਾ ਸਕਦਾ, ਬੈ ਦੀ ਰਜਿਸਟਰੀ ਕਰਾ ਸਕਦਾ, ਉਹ ਤਾਂ ਬੈ ਦੀ ਰਜਿਸਟਰੀ ਹੋਊਗੀ।
ਠੀਕ ਆ। ਜਾਂ ਫਿਰ ਬੈ ਦੀ ਰਜਿਸਟਰੀ ਹੋਊਗੀ ਜੀ, ਬਲੱਡ ਰਿਲੇਸ਼ਨ 'ਚ ਨਹੀਂ ਹੋਣੀ।
ਬਲੱਡ ਰਿਲੇਸ਼ਨ ਚਾਚਾ ਭਤੀਜੇ ਨੂੰ ਨਹੀਂ ਕਰਾ ਸਕਦਾ।
ਠੀਕ ਹੈ ਜੀ।
ਬਲੱਡ ਰਿਲੇਸ਼ਨ ਦੇ ਵਿੱਚ ਤਾਂ ਆਉਂਦੇ ਨੇ ਉਹਦੇ ਆਪਦੇ ਭੈਣ ਭਰਾ ਆਉਂਦੇ ਨੇ, ਜਾਂ ਉਹਦੀ ਮਾਤਾ ਆਉਂਦੀ ਹੈ, ਪਿਤਾ ਆਉਂਦਾ ਬਲੱਡ ਰਿਲੇਸ਼ਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਸਰ। ਜੀ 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 ਜੀ। ਮੈਂ ਆਪਣੀ ਜ਼ਮੀਨ ਦੀ ਰਜਿਸਟਰੀ ਘਰਵਾਲੀ ਦੇ ਨਾਮ ਕਰਵਾ ਦਿੱਤੀ ਤੇ ਹੁਣ ਉਹ ਮੇਰੇ ਨਾਮ ਹੋ ਜਾਊਗੀ ਵਾਪਸ?
ਨਹੀਂ, ਤੁਸੀਂ ਆਪਣੀ ਘਰ ਵਾਲੀ ਦੇ ਨਾਂ ਕਿਸ ਤਰ੍ਹਾਂ ਕਰਾਤੀ? ਤੁਸੀਂ ਬੈ ਕਰਾਈ ਹੈ ਜਾਂ ਤੁਸੀਂ ਬਲੱਡ ਰਿਲੇਸ਼ਨ ਚ ਕਰਾਈ ਹੈ? ਜੇ ਤੁਹਾਡੀ ਘਰ ਵਾਲੀ ਨੇ ਵੀ ਘਰ ਵਾਲੇ ਨੇ ਘਰ ਵਾਲੀ ਦੇ ਨਾਂ ਰਜਿਸਟਰੀ ਕਰਾਤੀ, ਜੇ ਉਹ ਚਾਹੇ, ਦੋਨਾਂ ਦੀ ਸਹਿਮਤੀ ਹੋਵੇ, ਤਾਂ ਬੈਕ ਦੁਬਾਰੇ ਬਲੱਡ ਰਿਲੇਸ਼ਨ ਚ ਕਰਾ ਸਕਦੀ ਹੈ ਜਾਂ ਬੈਕ ਕਰਾ ਸਕਦੀ, ਕੁਝ ਵੀ ਹੈ, ਗਿਫਟ ਦੇ ਸਕਦੀ ਹੈ।
ਹਾਂਜੀ। ਹਾਂਜੀ। ਓਕੇ। ਠੀਕ ਆ।
ਸਪੋਜ਼ ਕਰੋ ਵੀ ਕਿਸੇ ਬੰਦੇ ਨੂੰ ਆਪਾਂ ਨੇ ਦੇਣੀ ਹੋਵੇ, ਸਪੋਜ਼ ਕਰੋ ਤੁਸੀਂ ਆਪਣੇ ਘਰ ਵਾਲੀ ਦੇ ਨਾਂ ਜ਼ਮੀਨ ਲਵਾਤੀ, ਉਹ ਘਰ ਵਾਲੀ ਚਾਹੇ ਤੁਹਾਨੂੰ ਬੈਕ ਕਰਾ ਦੇਵੇ, ਚਾਹੇ ਕਿਸੇ ਥਰਡ ਪਰਸਨ ਨੂੰ ਵੇਚ ਦੇਵੇ, ਉਹ ਉਹਦੀ ਇੱਛਾ ਹੈ।
ਹਾਂਜੀ ਹਾਂਜੀ ਹਾਂ ਹਾਂ ਜੀ। ਹਾਂਜੀ ਹਾਂ, ਉਹਦੇ 'ਚ ਆ। ਠੀਕ ਹੈ ਜੀ। ਇੱਕ ਦਾਦੇ ਲਾਹੀ ਜ਼ਮੀਨ ਪੋਤੇ ਨੂੰ ਮਿਲ ਸਕਦੀ ਹੈ ਜੇ ਪੋਤਾ ਦਾਦੇ ਨਾਲ ਨਾ ਰਹਿੰਦਾ ਹੋਵੇ?
ਨਹੀਂ ਨਹੀਂ ਨਹੀਂ, ਜੇ ਇਹ ਸਵਾਲ ਹੈਗਾ ਕੋਰਟ ਦਾ, ਦਾਦੇ ਲਾਹੀ ਦਾ ਮਤਲਬ ਇਹ ਹੁੰਦਾ ਜੱਦੀ ਪੁਸ਼ਤੀ ਜ਼ਮੀਨ ਹੁੰਦੀ ਹੈ।
ਜੀ ਸਰ।
ਜਦੋਂ ਕੋਈ ਝਗੜਾ ਵਗੈਰਾ ਪੈ ਜਾਂਦਾ ਹੈ, ਜਦੋਂ ਦਾਦੇ ਲਾਹੀ ਜ਼ਮੀਨ ਹੁੰਦੀ ਹੈ, ਤਾਂ ਉਹਦਾ ਕੁਰਸੀਨਾਮੇ ਦੇ ਮੁਤਾਬਕ ਜੇ ਉਹ ਜੱਦੀ ਜ਼ਮੀਨ ਚੱਲੀ ਆਉਂਦੀ ਹੈ ਤਾਂ ਉਹਨੂੰ ਉਹਦਾ ਹਿੱਸਾ ਮਿਲ ਸਕਦਾ ਹੈ।
ਹਾਂਜੀ। ਹਾਂਜੀ। ਪੋਤੇ। ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇੱਕ ਸੱਸ ਦੀ ਵਿਰਾਸਤ ਵਿੱਚੋਂ ਨੂੰਹ ਤੇ ਪੋਤੇ ਨੂੰ ਬਰਾਬਰ ਹਿੱਸਾ ਮਿਲੇਗਾ ਜਾਂ ਸਿਰਫ ਇਕੱਲੇ ਪੋਤੇ ਨੂੰ ਹਿੱਸਾ ਮਿਲੂਗਾ?
ਨਹੀਂ ਨਹੀਂ ਨਹੀਂ, ਸੱਸ ਦੀ ਜਿਹੜੀ ਵਿਰਾਸਤ ਹੈ, ਸੱਸ ਦੀ ਵਿਰਾਸਤ ਦੇ ਵਿੱਚੋਂ ਉਹਦੇ ਆਪਦੇ ਬੇਟੇ ਨੂੰ ਜਾਊਗਾ।
ਹਾਂਜੀ।
ਸਪੋਜ਼ ਕਰੋ ਕੋਈ ਲੇਡੀਜ਼ ਹੈ, ਉਹਦੇ ਅੱਗੇ ਬੱਚੇ ਨੇ,
ਹਾਂਜੀ। ਠੀਕ ਹੈ ਜੀ।
ਉਹਦੇ ਬੱਚੇ ਨੇ ਜਿਹੜੇ ਉਹ ਲੇਡੀਜ਼ ਦੇ, ਤਾਂ ਜਦੋਂ ਇੰਤਕਾਲ ਦਰਜ ਹੋਊਗਾ, ਉਹ ਲੇਡੀਜ਼ ਦੇ ਆਪਦੇ ਬੱਚੇ ਜਿੰਨੇ ਹੈਗੇ ਨੇ, ਉਹਦੇ ਜਿੰਨੀਆਂ ਕੁੜੀਆਂ ਨੇ, ਮੁੰਡੇ ਨੇ, ਜੇ ਉਹ ਜਿਉਂਦੇ ਨੇ ਤਾਂ ਉਹਨਾਂ ਨੂੰ ਹੀ ਜਾਊਗਾ।
ਹਾਂਜੀ। ਹਾਂਜੀ।
ਫਸਟ ਓਨਰ ਉਹ ਨੇ ਨਾ, ਫਸਟ ਮਤਲਬ ਕਿ ਓਨਰ ਨੇ, ਫਸਟ ਵਾਰਸ ਉਹ ਨੇ।
ਠੀਕ।
ਜੇ ਉਹਦਾ ਮੁੰਡਾ ਅੱਗੇ ਡੈਥ ਹੋਈ ਹੋਈ ਹੈ, ਮੁੰਡੇ ਦੀ ਡੈਥ ਹੋਈ ਹੈ, ਜੋ ਮੁੰਡੇ ਨੂੰ ਸ਼ੇਅਰ ਬਣਨਾ ਸੀ ਤਾਂ ਉਹਦੀ ਨੂੰਹ ਨੂੰ ਤੇ ਉਹਦੇ ਬੱਚਿਆਂ ਨੂੰ ਜਾਊਗਾ,
ਹਾਂ, ਮੁੰਡੇ ਦੀ ਮੁੰਡੇ, ਹਾਂ। ਜੀ ਜੀ ਹਾਂ। ਹਾਂਜੀ। ਉਹਦੇ ਪੋਤਾ ਪੋਤੀ ਨੂੰ ਕਹਿ ਦਈਏ।
ਪੋਤਾ ਪੋਤੀਆਂ ਨੂੰ ਜੋ ਵੀ ਹੈਗਾ ਤੇ ਉਹਦੀ ਵਾਈਫ, ਤਾਂ ਉਹਦੇ ਵਾਲਾ ਸ਼ੇਅਰ ਹੀ ਜਾਊਗਾ ਜਿੰਨਾ ਉਹਨਾਂ ਦਾ ਕਾਨੂੰਨੀ ਤੌਰ ਤੇ ਬਣਦਾ।
ਠੀਕ ਆ।
ਕੋਈ ਵੀ ਲੇਡੀਜ਼ ਜਾਂ ਜੈਂਟਸ ਆਪਣੇ ਕਿਸੇ ਵੀ ਬੱਚੇ ਨੂੰ ਆਪਣੀ ਮਰਜ਼ੀ ਨਾਲ ਆਪਣੇ ਗਿਫਟ ਡੀਡ ਕਰਾ ਸਕਦਾ, ਬਲੱਡ ਰਿਲੇਸ਼ਨ ਚ ਲਵਾ ਸਕਦਾ, ਉਹਦੇ ਤੇ ਕੋਈ ਰੋਕ ਨਹੀਂ।
ਜੀ। ਠੀਕ ਹੈ ਜੀ। ਹਾਂਜੀ ਹਾਂ। ਹਾਂਜੀ ਹਾਂ। ਜੀ ਸਰ।
ਇੱਕ 99 ਸਾਲਾ ਜ਼ਮੀਨ ਕਿਵੇਂ ਖਰੀਦੀ ਜਾ ਸਕਦੀ ਆ?
ਪਹਿਲੀ ਗੱਲ ਤਾਂ 99 ਸਾਲਾ ਜ਼ਮੀਨ ਇਹ ਪਟੇ ਦੀ ਹੁੰਦੀ ਹੈ।
ਹਾਂਜੀ ਹਾਂ।
ਕਿਵੇਂ ਕੀ ਖਰੀਦਣਾ, ਪਟਾ ਹੀ ਹੋ ਸਕਦਾ। ਹਾਂ, ਅੱਜ ਕੱਲ੍ਹ ਡੇਰੇ, ਅੱਗੇ ਡੇਰੇ ਦੇ ਜ਼ਮੀਨਾਂ ਤੇ ਪਟੇ ਹੁੰਦੇ ਤੇ ਅੱਜ ਕੱਲ੍ਹ ਡੇਰੇ ਦੇ ਜ਼ਮੀਨਾਂ ਤੇ ਹੁਣ ਪਟੇ ਨਹੀਂ ਹੁੰਦੇ।
ਅੱਛਾ, ਠੀਕ। ਠੀਕ ਹੈ ਜੀ। ਜੀ ਸਰ। ਠੀਕ ਹੈ ਸਰ।
ਇਹ ਇੱਕ ਲੀਜ਼ ਹੁੰਦੀ ਹੈ, ਇਹ ਲੀਜ਼।
ਅੱਛਾ ਜੀ।
ਤੁਸੀਂ ਆਮ ਮਾਲਕੀ ਦੀ ਜ਼ਮੀਨ ਨੂੰ ਵੀ ਪਟੇ ਤੇ ਦੇ ਸਕਦੇ ਹੋ, ਕਿਰਾਇਆਨਾਮਾ ਕਹਿੰਦੇ ਨੇ ਉਹਨੂੰ, ਠੇਕਾ।
ਠੀਕ ਹੈ, ਜਿਵੇਂ ਠੇਕਾ ਕਹਿੰਦੇ ਨੇ ਆਪਾਂ ਜੀ। ਅੱਛਾ, ਠੀਕ ਹੈ ਜੀ।
ਹਾਂਜੀ।
ਠੀਕ ਹੈ ਸਰ। ਇੱਕ ਗੈਰ ਮਰੂਸੀ ਜ਼ਮੀਨ ਦੀ ਰਜਿਸਟਰੀ ਹੋ ਸਕਦੀ ਹੈ ਜਾਂ ਨਹੀਂ? ਗੈਰ ਮਰੂਸੀ।
ਗੈਰ ਮਰੂਸੀ ਦੀ ਲਫ਼ਜ਼ ਹੈ ਜਿਹੜਾ, ਉਹਦੇ ਤੇ ਕਾਬਜ਼ ਹੈ ਬੰਦਾ, ਗੈਰ ਮਰੂਸੀ ਹੈ, ਉਹਦੇ ਕੋਲ ਜ਼ਮੀਨ ਨਹੀਂ ਹੁੰਦੀ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਜ਼ਮੀਨ ਸਪੋਜ਼ ਕਰੋ ਤੁਹਾਡੀ ਹੈ, ਤੁਹਾਡੀ ਜ਼ਮੀਨ ਦੇ ਨੰਬਰ ਖਸਰੇ ਤੇ ਕੋਈ ਹੋਰ ਥਰਡ ਬੰਦਾ ਗੈਰ ਮਰੂਸੀ ਬੈਠਾ ਹੈ, ਜੇ ਉਹ ਸਹਿਮਤ ਹੈ ਨਾਲ ਫਿਰ ਗੈਰ ਮਰੂਸੀ ਤੁਸੀਂ ਕਿਸੇ ਨੂੰ ਵੇਚਣੀ ਹੈ ਤਾਂ ਕਰਵਾ ਸਕਦੇ ਹੋ, ਰੋਲਨਾਮੇ 'ਚ ਰਪਟ ਪਾ ਦੂ, ਮੈਂ ਕਬਜ਼ਾ ਛੱਡਤਾ, ਤਾਂ ਰਜਿਸਟਰੀ ਹੋ ਜਾਊਗੀ, ਕੋਈ ਪ੍ਰੋਬਲਮ ਨਹੀਂ।
ਹਾਂਜੀ ਹਾਂ। ਠੀਕ ਹੈ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ। ਠੀਕ ਹੈ। ਠੀਕ ਹੈ ਜੀ। ਇੱਕ ਵਸੀਅਤ ਮੁਤਾਬਕ ਜ਼ਮੀਨ ਕਿਵੇਂ ਨਾਮ ਕਰਵਾਈਏ?
ਵਸੀਅਤ ਜਿਵੇਂ ਵਸੀਅਤ ਹੈਗੀ ਹੈ, ਜੇ ਵਸੀਅਤ ਰਜਿਸਟਰਡ ਹੈ, ਰਜਿਸਟਰਾਰ ਕੋਲੇ ਜੇ ਕੋਈ ਵਸੀਅਤ ਰਜਿਸਟਰਡ ਕਰਾਈ ਹੋਈ ਹੈ ਤਾਂ ਉਹਦੀ ਵਸੀਅਤ ਦੇ ਮੁਤਾਬਕ ਆਪਣੇ ਜ਼ਮੀਨ ਜਾਂ ਜੋ ਵੀ ਪ੍ਰਾਪਰਟੀ ਹੈ ਵਸੀਅਤ ਦੇ ਮੁਤਾਬਕ ਚੇਂਜ ਹੋ ਜੂਗੀ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਸਰ। ਇੱਕ ਖਾਨਗੀ ਹਿੱਬਾਨਾਮਾ ਵੈਲਿਡ ਹੈ ਜਾਂ ਨਹੀਂ ਜੀ?
ਖਾਨਗੀ ਤੁਸੀਂ ਜਿਹੜਾ ਹਿਬਾਨਾਮਾ ਹੈ ਤੇ ਉਹ ਤੁਸੀਂ ਆਪਣੇ ਹਿਬਾ ਦਾ ਮਤਲਬ ਹੈ ਗਿਫਟ।
ਹਾਂਜੀ ਹਾਂਜੀ। ਜੀ।
ਆਪਾਂ ਗਿਫਟ ਜਿਹਨੂੰ ਮਰਜ਼ੀ ਰਜਿਸਟਰ ਕਰਾ ਸਕਦੇ ਹਾਂ।
ਠੀਕ ਹੈ ਜੀ।
ਜਿਹੜਾ ਖਾਨਗੀ ਹਿਬਾਨਾਮਾ ਹੈ, ਇਹ ਹਿਬਾਨਾਮਾ ਮੁਸਲਿਮ ਭਾਈਚਾਰੇ ਦੇ ਵਿੱਚ ਚੱਲਦਾ ਹੈ, ਉਹ ਉਹਨਾਂ ਦੀ ਕਮਿਊਨਿਟੀ ਦੇ ਵਿੱਚ ਹੈਗਾ।
ਹਾਂਜੀ ਹਾਂਜੀ। ਜੀ। ਠੀਕ ਹੈ ਜੀ। ਨਹੀਂ, ਉਹ ਵੈਲਿਡ ਹੁੰਦਾ ਜਾਂ ਨਹੀਂ ਸਰ ਜੀ ਉਹ? ਅੱਛਾ ਜੀ।
ਨਹੀਂ, ਖਾਨਗੀ ਹਿਬਾਨਾਮਾ ਉਹਦੇ ਤੇ ਸਟਾਂਪ ਪੇਪਰ ਲੱਗਦਾ ਹੈ।
ਜੀ।
ਵੈਸੇ ਤਾਂ ਜਿਹੜਾ ਹਿਬਾਨਾਮਾ ਰਜਿਸਟਰਡ ਹੀ ਹੋਣਾ ਚਾਹੀਦਾ।
ਠੀਕ ਹੈ ਜੀ।
ਜਦੋਂ ਆਪਾਂ ਕਿਸੇ ਨੂੰ ਗਿਫਟ ਕਰਦੇ ਹਾਂ, ਗਿਫਟ ਰਜਿਸਟਰਡ ਹੋਣੀ ਜ਼ਰੂਰੀ ਹੈ।
ਹਾਂਜੀ ਹਾਂ। ਅੱਛਾ, ਵਿਦਆਊਟ ਰਜਿਸਟਰਡ ਕਿਤੇ ਨਾ ਕਿਤੇ ਉਹਦੀ।
ਨਹੀਂ, ਬਗੈਰ ਰਜਿਸਟਰਡ ਸਰਕਾਰ ਨੂੰ ਨੁਕਸਾਨ ਹੈ।
ਠੀਕ ਆ।
ਸਟਾਂਪ ਪੇਪਰ ਲੱਗਦੇ ਨੇ, ਜੇ ਆਪਾਂ ਕੋਈ ਵੀ ਚੀਜ਼ ਕਿਸੇ ਨੂੰ ਗਿਫਟ ਕਰਦੇ ਹਾਂ ਆਪਣੇ ਉਸ ਤੇ ਸਟਾਂਪ ਪੇਪਰ ਲੱਗਦੇ ਨੇ, ਠੀਕ ਹੈ, ਉਹ ਸਰਕਾਰੀ ਨੁਕਸਾਨ ਹੈ, ਉਹ ਸਰਕਾਰੀ ਖਜ਼ਾਨੇ ਤੇ ਉਹਦਾ ਮਾੜਾ ਅਸਰ ਪੈਂਦਾ, ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗਦਾ।
ਹਾਂਜੀ ਹਾਂ। ਹਾਂ ਬਿਲਕੁਲ। ਜੀ। ਠੀਕ ਆ। ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਤੇ ਕਿ ਖਾਨਗੀ ਵਸੀਅਤ ਟੁੱਟ ਸਕਦੀ ਹੈ, ਇਹ ਕਿਵੇਂ ਪਤਾ ਲੱਗਦਾ ਕਿ?
ਨਹੀਂ, ਜੇ ਕੋਈ ਝਗੜਾ ਹੋਵੇ, ਸਪੋਜ਼ ਕਰੋ ਪਾਰਟੀਆਂ ਦਾ, ਖਾਨਗੀ ਵਸੀਅਤ, ਜੇ ਉਹਦਾ ਕੋਰਟ 'ਚ ਕੇਸ ਚੱਲਦਾ, ਜਿਸ ਵੀ ਕੋਰਟ 'ਚ ਕੇਸ ਚੱਲਦਾ, ਜੇ ਉਹ ਮੰਨਦੇ ਹੋਗਾ ਅਦਾਲਤ ਨੂੰ ਕੋਈ ਡਾਊਟ ਹੋਊਗਾ ਜਾਂ ਉਹਨਾਂ ਦੇ ਬਿਆਨ ਨਹੀਂ ਹੋਣਗੇ ਖਾਨਗੀ ਵਸੀਅਤ ਤੇ, ਸਾਰੇ ਵਾਰਸ ਨਹੀਂ ਸਹਿਮਤ ਹੋਣਗੇ, ਤਾਂ ਉਹਨਾਂ ਦੇ ਸਪੋਜ਼ ਕਰੋ ਕਰਨ ਵਾਲਾ ਬੰਦਾ ਵਸੀਅਤ ਕਰਨ ਵਾਲੇ ਬੰਦੇ ਦੇ ਅੰਗੂਠਾ ਜਾਂ ਸਿਗਨੇਚਰ ਨਾ ਮਿਲਦੇ ਹੋਣ, ਧਿਰਾਂ ਦਾ ਆਪਸ 'ਚ ਝਗੜਾ ਹੋਵੇ, ਤਾਂ ਉਹ ਅਦਾਲਤ ਨੇ ਦੇਖਣਾ, ਤੋੜ ਵੀ ਸਕਦੀ ਹੈ ਖਾਨਗੀ ਵਸੀਅਤ ਨੂੰ।
ਹਾਂਜੀ। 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 ਹਾਂਜੀ ਹਾਂ। ਜੀ। ਹਾਂਜੀ। ਹਾਂਜੀ ਹਾਂ। ਠੀਕ ਹੈ। ਠੀਕ। ਠੀਕ ਹੈ ਜੀ।
ਠੀਕ।
ਜੇ ਸਾਰੇ ਸਹਿਮਤ ਨੇ ਤਾਂ ਉਹ ਵਸੀਅਤ ਠੀਕ ਹੈ, ਜੇ ਸਹਿਮਤ ਨਹੀਂ ਤਾਂ ਉਹ ਖਾਨਗੀ ਵਸੀਅਤ ਤਾਂ ਫਿਰ ਮੌਕੇ ਤੇ ਜਿਹਦੀ ਕੋਰਟ ਦੇ ਵਿੱਚ, ਜਿਹੜੀ ਅਦਾਲਤ ਦੇ ਵਿੱਚ ਕੇਸ ਚੱਲਦਾ, ਉਹ ਆਪਣੇ ਅਹੁਦੇਦਾਰ ਨੇ ਦੇਖਣਾ, ਉਹਦਾ ਡਿਸਾਈਡ ਕਰਨਾ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ। ਇਹਦੇ ਵਿੱਚ ਸਰ ਇਹ ਵੀ ਪਤਾ ਲੱਗ ਸਕਦਾ ਵੀ ਇਹ ਜਿਹੜੀ ਵਸੀਅਤ ਕਰਵਾਈ ਆ ਵੀ ਉਹ ਅਸਲੀ ਆ ਜਾਂ ਨਕਲੀ ਆ?
ਨਹੀਂ, ਜਦੋਂ ਜਿਹੜੀ ਵਸੀਅਤ ਲਿਖੀ ਹੋਈ ਹੈ, ਪੇਸ਼ ਹੋਈ ਹੈ, ਅਸਲੀ ਨਸਲੀ ਤਾਂ ਜੇ ਰੌਲਾ ਪਊਗਾ ਫਿਰ ਉਹਦੇ ਸਿਗਨੇਚਰ ਅਟੈਸਟਡ ਹੋਣਗੇ,
ਹਾਂ ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਜੀ। ਅੱਛਾ, ਫਿਰ ਉਹਨੂੰ ਮਤਲਬ ਵੈਰੀਫਾਈ ਕੀਤਾ ਜਾਊਗਾ।
ਫਿਰ ਵੈਰੀਫਾਈ ਕੀਤਾ ਜਾਊਗਾ ਅਸਲੀ ਨਕਲੀ ਦਾ।
ਠੀਕ ਆ।
ਤਾਂ
ਠੀਕ ਹੈ ਜੀ। ਗੈਰ ਮੁਮਕਿਨ ਜ਼ਮੀਨ ਕਬਜ਼ੇ ਮੁਤਾਬਕ ਤਕਸੀਮ ਵਿੱਚ ਹਿੱਸਾ ਪਵਾ ਸਕਦੇ ਹਾਂ, ਹਿੱਸੇਦਾਰ ਸਹਿਮਤ ਨੇ?
ਨਹੀਂ, ਜਦੋਂ ਕੋਈ ਚਾਹੀ ਜ਼ਮੀਨ ਹੁੰਦੀ ਹੈ ਗੈਰ ਮੁਮਕਨ ਹੈ ਜਿਹੜੀ, ਉਹਨੂੰ ਬਾਹਰ ਕੱਢ ਕੇ ਬਾਕੀ ਚਾਹੀ ਜ਼ਮੀਨ ਦੀ ਤਕਸੀਮ ਹੁੰਦੀ ਹੈ।
ਹਾਂਜੀ ਹਾਂ। ਠੀਕ ਹੈ ਜੀ।
ਗੈਰ ਮੁਮਕਨ ਨੂੰ ਵੱਖਰੀ ਰੱਖੀ ਜਾਂਦੀ ਹੈ ਤੇ ਗੈਰ ਮੁਮਕਨ ਨੂੰ ਜਿਵੇਂ ਵਿੱਚ ਖੂਹ ਹੁੰਦਾ ਹੈ ਜਾਂ ਹੋਰ ਚੀਜ਼ਾਂ ਹੁੰਦੀਆਂ ਨੇ ਗੈਰ ਮੁਮਕਨ, ਤਾਂ ਉਹਨੂੰ ਵੱਖਰਾ ਰੱਖਿਆ ਜਾਂਦਾ, ਜਿੰਨੀ ਚਾਹੀ ਜ਼ਮੀਨ ਹੁੰਦੀ ਹੈ ਉਹਦੀ ਤਕਸੀਮ ਹੋ ਜਾਂਦੀ ਹੈ।
ਠੀਕ ਹੈ ਸਰ। ਹਾਂਜੀ ਹਾਂ। ਹਾਂਜੀ ਜੀ। ਠੀਕ ਹੈ ਸਰ।
ਕਈ ਵਾਰ ਪੁਰਾਣੀਆਂ ਕਿਤਾਬਾਂ ਦੇ ਹਿਸਾਬ ਕਿਤਾਬ ਲਾਉਣ ਦੇ ਵੈਸੇ ਕੱਚੇ ਲਿਖੇ ਦਾ ਕੋਈ ਹੁਣ ਵੈਲਿਡ ਨਹੀਂ, ਕੱਚਾ ਲਿਖਿਆ ਜੋ ਅੱਗੇ ਅੰਦਰਾਜ ਹੁੰਦਾ ਸੀ ਕਾਲੀ ਸ਼ਾਹੀ ਦੇ ਨਾਲ, ਜੋ ਪੱਕਾ ਲਿਖਿਆ ਉਹੀ ਵੈਲਿਡ ਹੈ।
ਵੈਲਿਡ ਨਹੀਂ ਹੈ। ਜੀ ਸਰ। ਹਾਂਜੀ ਹਾਂ। ਹਾਂਜੀ ਹਾਂ।
ਕੱਚਾ ਲਿਖਿਆ ਤਾਂ ਕੋਈ ਵੀ ਦੁਬਾਰਾ ਕੁਛ ਤੇ ਲਿਖ ਸਕਦਾ ਬੰਦਾ, ਇਸ ਕਰਕੇ ਕੱਚਾ ਲਿਖਿਆ ਕੋਈ ਵੈਲਿਡ ਨਹੀਂ ਹੈ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਜੀ। ਠੀਕ ਹੈ।
ਕੱਚਾ ਲਿਖਿਆ ਸਿਰਫ ਉੱਥੇ ਵੈਲਿਡ ਹੈ, ਆਪਾਂ ਜਮਾਬੰਦੀ ਦੇ ਵਿੱਚ ਜਦੋਂ ਇੰਤਕਾਲ ਕਰਾਉਂਦੇ ਹਾਂ, ਜਦੋਂ ਇੰਤਕਾਲ ਦਰਜ ਕਰਦੇ ਹਾਂ, ਜਿੰਨੀ ਦੇਰ ਇੰਤਕਾਲ ਉਹ ਮਨਜ਼ੂਰ ਨਹੀਂ ਹੁੰਦਾ ਉਹਨੇ ਦੇਰ ਖਾਨਾ ਕੈਫੀ ਦੇ ਵਿੱਚ ਪਟਵਾਰੀ ਨੋਟ ਦੇ ਲੈਂਦਾ ਵੀ ਇੰਤਕਾਲ ਨੰਬਰ ਇੰਨਾ ਵੀ ਦਰਜ ਹੋਇਆ ਹੈ ਇਹ, ਕਿਉਂਕਿ ਜਦੋਂ ਉਹ ਮਨਜ਼ੂਰ ਹੋ ਜਾਂਦਾ ਇੰਤਕਾਲ ਤਾਂ ਉਹਨੂੰ ਲਾਲ ਸ਼ਾਹੀ ਨਾਲ ਪੱਕਾ ਲਿਖ ਦਿੰਦੇ ਨੇ, ਕੱਚਾ ਮਟੇ ਦਿੰਦੇ ਨੇ।
ਹਾਂਜੀ ਹਾਂਜੀ ਸਰ। ਹਾਂਜੀ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਸਰ। ਹਾਂਜੀ ਹਾਂਜੀ ਹਾਂ। ਠੀਕ ਹੈ ਜੀ। ਹਾਂਜੀ।
ਨਹੀਂ, ਕੱਚੇ ਲਿਖੇ ਦੀ ਕੋਈ ਵੈਲਿਊ ਨਹੀਂ।
ਵੈਲਿਊ ਨਹੀਂ ਹੈ। ਠੀਕ ਹੈ ਜੀ। ਵਸੀਅਤ ਦੇ ਗਵਾਹ ਗਵਾਹੀ ਨਾ ਦੇਣ ਤਾਂ ਵਸੀਅਤ ਰੱਦ ਹੋ ਸਕਦੀ ਆ?
ਜੇ ਕੋਈ ਵੀ ਵਸੀਅਤ ਹੈ, ਖਾਨਗੀ ਵਸੀਅਤ ਹੈ, ਘਰੇਲੂ ਲਿਖੀ ਹੋਈ, ਤੁਸੀਂ ਇਹ ਦੱਸੋ ਵੀ ਵਸੀਅਤ ਹੈ ਜਿਹੜੀ ਖਾਨਗੀ ਹੈ, ਘਰੇਲੂ ਲਿਖੀ ਹੋਈ ਹੈ,
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਖਾਨਗੀ ਲਿਖੀ ਹੈ ਜੀ ਉਹਨਾਂ ਨੇ।
ਖਾਨਗੀ ਲਿਖੀ ਹੋਈ ਹੈ ਵਸੀਅਤ, ਜੇ ਉਹਦੇ ਤੇ ਗਵਾਹ ਜਾਂ ਵਸੀਅਤ ਦੇ ਜਿੰਨੇ ਦੇ ਆਪਣੇ ਗਵਾਹ ਦੇਣ, ਗਵਾਹੀ ਕੋਰਟ ਦੇ ਵਿੱਚ ਜਿਨ੍ਹਾਂ ਦੀ ਹੋਣੀ ਹੈ, ਜੇ ਵਸੀਅਤ ਦੇ ਵਿੱਚ ਉਹ ਗਵਾਹੀ ਦੇਣ ਨਹੀਂ ਆਉਂਦੇ ਤਾਂ ਉਹ ਵਸੀਅਤ ਕੀ ਮੰਨੀ ਨਹੀਂ ਜਾ ਸਕਦੀ।
ਹਾਂਜੀ ਹਾਂਜੀ। ਜੀ। ਹਾਂਜੀ। ਠੀਕ ਹੈ ਜੀ।
ਜਿਹੜੇ ਵਸੀਅਤ ਤੇ ਗਵਾਹ ਨੇ ਉਹ ਆ ਕੇ ਗਵਾਹੀ ਜ਼ਰੂਰ ਦੇਣਗੇ ਵੀ ਇਹ ਸਾਡੇ ਸਾਹਮਣੇ ਲਿਖੀ ਗਈ ਹੈ ਜਾਂ ਇਸੀ ਬੰਦੇ ਨੇ ਲਿਖੀ ਹੈ, ਨੰਬਰਦਾਰ ਉੱਥੇ ਹਾਜ਼ਰ ਸੀ ਜਾਂ ਉੱਥੇ ਲਿਖਣ ਵਾਲਾ ਹਾਜ਼ਰ ਸੀ, ਸਾਰੇ ਬੰਦੇ ਵਸੀਅਤ ਲਿਖਣ ਵਾਲਾ ਸਮੇਤ ਗਵਾਹ ਉੱਥੇ ਮੌਕੇ ਤੇ ਬਿਆਨ ਦੇਣਗੇ ਕੋਰਟ 'ਚ ਆ ਕੇ।
ਹਾਂਜੀ ਸਰ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਠੀਕ ਆ। ਠੀਕ ਆ। ਠੀਕ ਹੈ ਜੀ। ਠੀਕ ਹੈ ਸਰ।
ਜੇ ਉਹ ਨਹੀਂ ਦਿੰਦੇ ਤਾਂ ਵਸੀਅਤ ਨਹੀਂ ਮੰਨੀ ਜਾਊਗੀ।
ਹਾਂਜੀ। ਠੀਕ ਹੈ ਸਰ। ਇੱਕ ਮੇਰਾ
ਵਸੀਅਤ, ਖਾਨਗੀ ਵਸੀਅਤ ਤੇ ਬਿਆਨ ਹੋਣੇ ਜ਼ਰੂਰੀ ਨੇ।
ਠੀਕ।
ਫਿਰ ਬੰਦਾ ਜਿਉਂਦਾ ਹੈ, ਉਹ ਵਸੀਅਤ ਕਰਾ ਕੇ ਚਾਹੇ ਦੂਜੇ ਦਿਨ ਕਹਦੇ ਵੀ ਮੈਂ ਨਹੀਂ ਦਿੰਦਾ ਕਿਸੇ ਨੂੰ, ਉਹਦਾ ਹੱਕ ਬਣਦਾ।
ਠੀਕ ਆ। ਠੀਕ ਆ।
ਸਪੋਜ਼ ਕਰੋ, ਫਾਰ ਐਗਜ਼ਾਮਪਲ, ਤੁਸੀਂ ਵਸੀਅਤ ਕਰਾਤੀ।
ਹਾਂਜੀ। ਠੀਕ ਹੈ ਜੀ।
ਠੀਕ ਹੈ?
ਹਾਂਜੀ।
ਜਿੰਨਾ ਚਿਰ ਤੁਸੀਂ ਜਿਉਂਦੇ ਹੋ, ਠੀਕ ਹੈ, ਓਨਾ ਚਿਰ ਤੁਸੀਂ ਹੀ ਮਾਲਕ ਹੋ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ।
ਓਨਾ ਚਿਰ ਉਹਦਾ ਮਾਲਕ ਕੋਈ ਨਹੀਂ, ਚਾਹੇ ਤੁਸੀਂ ਕਿਸੇ ਨੂੰ ਲਿਖ ਕੇ ਵੀ ਦੇਤੀ।
ਠੀਕ ਆ, ਤੁਹਾਡੇ ਨਾਲ ਮੈਂ ਐਗਰੀ ਹਾਂ ਸਰ। ਇੱਥੇ ਮੇਰਾ ਸਵਾਲ ਘੁੰਮ ਗਿਆ, ਜਿਹਨੇ ਵਸੀਅਤ ਕਰਵਾਈ ਆ ਉਹ ਵੀ ਚੱਲ ਗਿਆ, ਜਿਹੜੇ ਗਵਾਹ ਨੇ ਉਹ ਵੀ ਚੱਲ ਗਏ।
ਹਾਂਜੀ। ਅੱਛਾ।
ਹੁਣ ਜਿਹਦੇ ਨਾਂ ਤੇ ਵਸੀਅਤ ਹੋਈ ਆ ਮਾਲਕਾਂ ਦੇ, ਤੀਜੇ ਬੰਦਿਆਂ ਦੇ, ਇਕੱਲੇ ਉਹ ਰਹਿ ਗਏ। ਹੁਣ ਇਹ ਵੈਲਿਡ ਹੈ ਜਾਂ ਨਹੀਂ? ਅੱਛਾ ਜੀ ਸਰ।
ਉਹਦੇ ਸਾਰੇ ਵਾਰਸ ਬੁਲਾਏ ਜਾਣਗੇ।
ਜੀ।
ਸਾਰੇ ਵਾਰਸ, ਜੇ ਸਾਰੇ ਵਾਰਸ ਸਹਿਮਤ ਨੇ ਵੀ ਸਪੋਜ਼ ਕਰੋ ਇੱਕ ਵਸੀਅਤ ਕਰਨ ਵਾਲੇ ਦੇ ਚਾਰ ਮੁੰਡੇ ਤੇ ਦੋ ਕੁੜੀਆਂ ਨੇ, ਉਹ ਇੱਕ ਬੇਟੀ ਦੇ ਨਾਂ ਕਰ ਗਿਆ ਵਸੀਅਤ, ਗਵਾਹ ਮਰ ਗਏ, ਸਪੋਜ਼ ਕਰੋ ਚੱਲ ਬਸੇ, ਜਿਹੜੇ ਬਾਕੀ ਉਹਦੇ ਵਾਰਸ ਪੰਜ ਵਾਰਸ ਨੇ, ਉਹ ਤਾਂ ਬਿਆਨ ਦੇਣਗੇ ਹੀ ਨਾ ਵੀ ਇਹ ਵਸੀਅਤ ਸਹੀ ਸੀ।
ਜੀ ਸਰ। ਹਾਂਜੀ। ਬਿਲਕੁਲ। ਹਾਂਜੀ। ਹਾਂਜੀ ਹਾਂ। ਜੀ ਸਰ। ਹਾਂਜੀ। ਠੀਕ ਠੀਕ ਆ।
ਜੇ ਉਹ ਝਗੜਾ ਪਾਉਣਗੇ, ਜੇ ਉਹ ਤੇ ਆਰਗੂਮੈਂਟ ਕਰਨਗੇ ਵੀ ਇਹ ਵਸੀਅਤ ਸਹੀ ਨਹੀਂ ਹੈਗੀ, ਤਾਂ ਉਹ ਫਿਰ ਵਸੀਅਤ ਨਹੀਂ ਮੰਨੀ ਜਾਂਦੀ।
ਠੀਕ ਆ। ਬਿਲਕੁਲ ਬਿਲਕੁਲ। ਠੀਕ ਆ। ਠੀਕ ਆ ਸਰ।
ਜੇ ਕਰਾਉਣ ਵਾਲਾ ਕਹੂਗਾ, ਫਿਰ ਅਗਲੀ ਗੱਲ, ਫਿਰ ਉਹ ਜਿਹੜੀ ਵਸੀਅਤ ਹੈ ਉਹਦੇ ਸਿਗਨੇਚਰ ਵਗੈਰਾ ਜੇ ਅੱਗੇ ਝਗੜੇ 'ਚ ਪਊਗੀ ਉਹ, ਤਾਂ ਫਿਰ ਉਹ ਸਿਗਨੇਚਰ ਵਗੈਰਾ ਅਟੈਸਟਡ ਹੋਣਗੇ ਜਾਂ ਅੰਗੂਠਾ ਅਟੈਸਟਡ ਹੋਊਗਾ।
ਹਾਂਜੀ। ਹਾਂਜੀ। ਠੀਕ ਆ। ਹਾਂ, ਠੀਕ ਹੈ ਜੀ, ਠੀਕ ਹੈ
ਫਿਰ ਉਹ ਜਿਹਦੀ ਕੋਰਟ ਦੇ ਵਿੱਚ ਕੇਸ ਹੈ, ਇਹ ਉਸਨੇ ਦੇਖਣਾ।
ਜੀ ਸਰ। ਠੀਕ ਹੈ ਸਰ।